ਹਾਂਜੀ ਜਗਮੀਤ ਜੀ, ਅੱਜ ਅ, ਕਿੰਨੇ ਪਰਿਵਾਰ ਜਿਹੜੇ ਨੇ ਭਾਜਪਾ 'ਚ ਸ਼ਾਮਲ ਹੋਏ ਨੇ ਤੇ ਕੌਣ ਪਹੁੰਚਿਆ ਸੀਗਾ ਜੀ ਗ੍ਰਹਿ ਵਿੱਚ?
ਜੀ, ਅੱਜ ਗੰਡੀਵਿੰਡ ਵਿਖੇ ਦੋ ਸੌ ਤੋਂ ਤਿੰਨ ਸੌ ਪਰਿਵਾਰ, ਟੋਟਲ ਅਗਰ ਸ਼ਮੂਲੀਅਤ ਦੀ ਗੱਲ ਕਰੀਏ ਤਾਂ ਚਾਰ ਸੌ ਪੰਜ ਸੌ ਲੋਕ ਸਨ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਖਹਿੜਾ ਛਡਾ ਕੇ ਅੱਜ ਭਾਜਪਾ ਦਾ ਪੱਲਾ ਫੜਿਆ ਹੈ, ਜਿਹਦੇ ਵਿੱਚ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਉਮੀਦਵਾਰ ਸਰਦਾਰ ਹਰਜੀਤ ਸਿੰਘ ਸੰਧੂ ਜੀ, ਉਹਨਾਂ ਦੇ ਨਾਲ ਸੀਨੀਅਰ ਲੀਡਰਸ਼ਿਪ ਰਾਠੌਰ ਸਾਹਿਬ, ਪੰਜਾਬ ਦੇ ਜਨਰਲ ਸੈਕਟਰੀ ਦਲਬੀਰ ਸਿੰਘ ਅਲਗੋਂ ਜੀ, ਇੰਦਰਜੀਤ ਸਿੰਘ ਬਾਸਰਕੇ ਜੀ, ਹਰਜਿੰਦਰ ਸਿੰਘ ਠੇਕੇਦਾਰ ਜੀ, ਦਰਜਾ ਬਦਰਜਾ ਸਾਰੇ ਹੀ ਆਗੂ ਇੱਥੇ ਪਹੁੰਚੇ ਨੇ, ਜਿਨ੍ਹਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਵਾਗਤ ਕੀਤਾ। ਸੰਗਤ ਨੂੰ ਉਹਨਾਂ ਨੇ ਸੰਬੋਧਨ ਕੀਤਾ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਭਾਜਪਾ ਦਾ ਉਹਨਾਂ ਨੇ ਸਾਡੀ ਬੇਨਤੀ ਤੇ ਕਾਂਗਰਸ ਤੋਂ ਖਹਿੜਾ ਛਡਾ ਕੇ ਭਾਜਪਾ ਦਾ ਪੱਲਾ ਫੜਿਆ ਤੇ ਤਕਰੀਬਨ ਪੰਦਰਾਂ ਤੋਂ ਵੀਹ ਪਿੰਡਾਂ ਦੇ ਪ੍ਰਮੁੱਖ ਉਹ ਵੀ ਆਗੂ ਸਨ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਸਨ, ਅੱਜ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਜਗਮੀਤ ਜੀ, ਉਹਨਾਂ ਵਿਰੋਧੀਆਂ ਨੂੰ ਅੱਜ ਕੀ ਜਵਾਬ ਦੇਣਾ ਚਾਹੋਗੇ? ਕਿਉਂਕਿ ਜਦੋਂ ਤੁਹਾਡੀ ਸ਼ਮੂਲੀਅਤ ਹੋਈ ਹੈ ਭਾਜਪਾ ਦੇ ਵਿੱਚ ਤੇ ਕਹਿ ਰਹੇ ਸੀਗੇ ਕਿ ਇਹਨਾਂ ਦੇ ਮਗਰ ਬੰਦਾ ਕੋਈ ਨਹੀਂ, ਵੋਟ ਕੋਈ ਨਹੀਂ।
ਜੀ, ਮੈਂ ਤੇ ਕਹੂੰਗਾ, ਦੇਖੋ, ਇਹ ਸਿਆਸਤ ਦਾ ਦਸਤੂਰ ਹੈ। ਜਿਹੜਾ ਛੱਡ ਜਾਂਦਾ ਏ ਉਹ ਕਹਿ ਦੇਈਦਾ ਹੈ ਕਿ ਇਹਦੇ ਤਾਂ ਭਾਈ ਪੱਲੇ ਹੀ ਕੱਖ ਨਹੀਂ, ਛੱਡ ਗਿਆ, ਕੋਈ ਗੱਲ ਨਹੀਂ, ਤੇ ਜਿਹੜਾ ਨਵਾਂ ਜੁੜਦਾ ਏ ਕਹਿੰਦੇ ਭਾਈ ਇਹਦੇ ਨਾਲ ਤਾਂ ਸੈਂਕੜੇ ਹਜ਼ਾਰਾਂ ਲੋਕ ਆ ਗਏ। ਮੈਂ ਤਾਂ ਕਹੂੰ ਇਹ ਸਿਆਸੀ ਬਿਆਨਬਾਜ਼ੀ ਹੁੰਦੀ ਹੈ, ਬਾਕੀ ਸਮਾਂ ਦੱਸੇਗਾ। ਚੌਦਾਂ ਤਰੀਕ ਬਹੁਤੀ ਦੂਰ ਨਹੀਂ, ਚੌਦਾਂ ਤਰੀਕ ਨੂੰ ਸਮਾਂ ਦੱਸੇਗਾ ਕਿ ਕਾਂਗਰਸ ਪਾਰਟੀ ਕਿਹੜੇ ਸਥਾਨ ਤੇ ਆਉਂਦੀ ਹੈ। ਜਿਹੜੇ ਸਾਡੇ ਲੀਡਰ ਕਹਿੰਦੇ ਨੇ ਕਿ ਪਹਿਲੇ ਤੇ ਹੈ, ਉਹ ਸਮਾਂ ਦੱਸੇਗਾ ਕਿ ਥੱਲਿਓਂ ਪਹਿਲੇ ਤੇ ਆਉਂਦੇ ਨੇ ਜਾਂ ਉੱਤੋਂ ਪਹਿਲੇ ਤੇ ਆਉਂਦੇ ਨੇ। ਤੇ ਮੇਰੇ ਹਿਸਾਬ ਦੇ ਨਾਲ ਤਾਂ ਮੈਂ ਆਪਣੀ ਕਾਂਗਰਸ ਲੀਡਰਸ਼ਿਪ ਬਾਰੇ ਵੀ ਦੱਸਾਂ ਤਾਂ ਇੱਕ ਸ਼ੇਰ ਹੈ, ਕਹਿੰਦੇ ये कांग्रेसी नेता इस कदर अपने वर्कर्स पर एहसान करते हैं, आंखें छीन लेते हैं और चश्मे दान करते हैं। ਉਹ ਇਹਨਾਂ ਨੇ ਕੀਤਾ ਹੈ।
ਜਿੰਨੇ ਵੀ ਲੋਕ ਪਹੁੰਚੇ, ਉਹਨਾਂ ਦੇ ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੁੰਦੇ ਹੋ ਅਤੇ ਪਾਰਟੀ ਵੱਲੋਂ ਬੋਲਦੇ ਹੋਏ ਕਿ ਭਾਜਪਾ ਦੇ ਹੱਕ ਵਿੱਚ ਫਤਵਾ ਦੇਣ ਦੇ ਲਈ, ਵੋਟ ਪਾਉਣ ਦੇ ਲਈ ਕੀ ਅਪੀਲ ਹੈ ਲੋਕਾਂ ਨੂੰ?
ਜੀ, ਮੈਂ ਤਾਂ ਕਹੂੰਗਾ ਕਿ ਮੈਂ ਆਪਣਾ ਸਿਰ ਝੁਕਾ ਕੇ ਧੰਨਵਾਦ ਕਰਦਾ ਹਾਂ ਉਹਨਾਂ ਸੈਂਕੜੇ ਲੋਕਾਂ ਦਾ ਜਿਨ੍ਹਾਂ ਨੇ ਸਾਡੀ ਅਪੀਲ ਤੇ ਅੱਜ ਇੱਥੇ ਪਹੁੰਚੇ, ਕਿਉਂਕਿ ਪੱਚੀ ਤਰੀਕ ਨੂੰ ਸਾਡੀ ਜੁਆਇਨਿੰਗ ਹੋਈ ਸੀ, ਛੱਬੀ ਤਰੀਕ ਨੂੰ ਅਸੀਂ ਦਿੱਲੀ ਤੋਂ ਲੌਟੇ ਸੀ। ਸ਼੍ਰੀ ਤਰੁਣ ਚੁੱਘ ਜੀ, ਸੰਤੋਸ਼ ਜੀ, ਜਿਨ੍ਹਾਂ ਦੀ ਅਗਵਾਈ 'ਚ ਸਾਡੀ ਜੁਆਇਨਿੰਗ ਹੋਈ ਸੀ, ਅਸ਼ਵਨੀ ਜੀ, ਉਸ ਤੋਂ ਬਾਅਦ ਤਕਰੀਬਨ ਚਾਰ ਤੋਂ ਪੰਜ ਦਿਨ ਲੋਕਾਂ ਦੇ ਵਿੱਚ ਗਏ ਆ ਮਹਿਜ਼, ਕਿਉਂਕਿ ਚਾਰ ਤੋਂ ਪੰਜ ਦਿਨ ਹੀ ਮਿਲੇ ਤੇ ਅੱਜ ਦੋ ਤਰੀਕ ਨੂੰ ਇਕੱਠ ਦਾ ਸਮਾਂ ਮਿਲਿਆ ਸੀ ਤੇ ਭਰਵੀਂ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ ਮੇਰੇ ਪਿਤਾ ਜੀ ਦੀ ਅਗਵਾਈ ਦੇ ਹੇਠ, ਸਰਦਾਰ ਰਣਜੀਤ ਸਿੰਘ ਰਾਣਾ ਗੰਡੀਵਿੰਡ ਜੀ ਦੀ। ਤੇ ਅੱਜ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਾਈ ਦੋ ਹਜ਼ਾਰ ਸਤਾਈ ਨੇੜੇ ਹੈ, ਉਹਦੀ ਨੀਂਹ ਅਗਰ ਰੱਖਣੀ ਹੈ ਤਾਂ ਅੱਜ ਰੱਖੀ ਜਾਏਗੀ। ਅਗਰ ਅਸੀਂ ਚਾਹੁੰਦੇ ਹਾਂ ਗਰੀਬਾਂ ਦੇ ਚੋਂਦੇ ਹੋਏ ਕੋਠੇ ਪੱਕੇ ਹੋਣ ਤਾਂ ਭਾਜਪਾ ਨੂੰ ਵੋਟ ਦਿਓ। ਅਗਰ ਅਸੀਂ ਚਾਹੁੰਦੇ ਹਾਂ ਗਰੀਬ ਦਾ ਇਲਾਜ ਮੁਫਤ ਹੋਵੇ ਆਯੁਸ਼ਮਾਨ ਕਾਰਡ ਤਹਿਤ ਤਾਂ ਭਾਜਪਾ ਨੂੰ ਵੋਟ ਦਿਓ। ਅਗਰ ਕਿਸਾਨ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਫਸਲਾਂ ਦੇ ਰੇਟ ਵੱਧ ਰਹੇ ਨੇ ਹੋਰ ਵਧਣ, ਕਰਜ਼ਾ ਮਾਫੀ ਮਿਲੇ, ਤਾਂ ਭਾਜਪਾ ਨੂੰ ਵੋਟ ਦਿਓ।
ਠੀਕ ਹੈ ਜੀ ਜੀ ਬਹੁਤ ਬਹੁਤ ਧੰਨਵਾਦ।
ਹਰਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਅਹ ਕਿ ਇਸ ਵੇਲੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ ਜਾਂ ਲੋਕ ਬੀਜੇਪੀ ਵੱਲ ਝੁਕ ਰਹੇ ਨੇ?
ਅੱਜ ਮੈਂ ਸਭ ਤੋਂ ਪਹਿਲਾਂ ਸਤਿਕਾਰਯੋਗ ਪਿੰਡ ਗੰਡੀਵਿੰਡ ਵਿਖੇ ਪਹੁੰਚਣ ਤੇ ਆਲ ਓਵਰ ਇੰਡੀਆ ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਜੀ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਦੇ ਯੋਗ ਉਦਮਾਂ ਸਦਕਾ ਅੱਜ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਵੱਡੀ ਗਿਣਤੀ ਦੇ ਵਿੱਚ, ਠਾਠਾਂ ਮਾਰਦੇ ਇਕੱਠ ਦੇ ਵਿੱਚ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਤਿਕਾਰਯੋਗ ਬਲਾਕ ਸੰਮਤੀ ਚੇਅਰਮੈਨ ਸਰਦਾਰ ਰਣਜੀਤ ਸਿੰਘ ਗੰਡੀਵਿੰਡ ਦੇ ਗ੍ਰਹਿ ਵਿਖੇ ਸ਼ਮੂਲੀਅਤ ਕੀਤੀ ਹੈ, ਕਿਉਂਕਿ ਲੋਕ ਸਮਝ ਚੁੱਕੇ ਨੇ ਕਿ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ। ਤੇ ਤਰਨਤਾਰਨ ਵਿਧਾਨ ਸਭਾ ਦੇ ਲੋਕ ਇਸ ਜਿਮਨੀ ਇਲੈਕਸ਼ਨ ਦੇ ਵਿੱਚ ਚੋਣ ਨਿਸ਼ਾਨ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਵੱਡੀ ਲੀਡ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਕ ਦੇ ਵਿੱਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ।
ਜੀ, ਕਿੰਨੇ ਪਰਿਵਾਰ ਅੱਜ ਸ਼ਾਮਲ ਹੋ ਰਹੇ ਆ ਜੀ ਅ, ਅ, ਭਾਜਪਾ ਦੇ ਵਿੱਚ?
ਅੱਜ ਪੱਚੀ ਪਰਿਵਾਰ, ਪ੍ਰਮੁੱਖ ਸ਼ਖਸੀਅਤਾਂ ਵੱਡੀ ਗਿਣਤੀ 'ਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਇਸ ਤੋਂ ਬਾਅਦ ਨਾਲ ਹੀ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਿਨਾਂ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੁਹਾਨੂੰ ਸ਼ਮੂਲੀਅਤ ਕਰਦੀ ਨਜ਼ਰ ਆਊ।
ਤਰਨਤਾਰਨ ਹਲਕੇ ਦੇ ਲੋਕਾਂ ਨੂੰ ਕੀ ਸੁਨੇਹਾ ਹੈ ਅਤੇ ਜਿਹੜੀ ਸੀਨੀਅਰ ਲੀਡਰਸ਼ਿਪ ਆਈ, ਉਹਨਾਂ ਦੇ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਮੈਂ ਸੀਨੀਅਰ ਲੀਡਰਸ਼ਿਪ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਪਿਛਲੇ ਸਮੇਂ ਦੇ ਦੌਰਾਨ ਜਦੋਂ ਤੋਂ ਵੀ ਜਿਮਨੀ ਇਲੈਕਸ਼ਨ ਦਾ ਆਗਾਜ਼ ਹੋਇਆ, ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹਰੇਕ ਪਾਰਟੀ ਦੇ ਆਗੂ ਨੇ ਪਿਛਲੇ ਸਮੇਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਰੀਤੀਆਂ ਨੀਤੀਆਂ ਨੂੰ ਘਰ ਘਰ ਪਹੁੰਚਾ ਰਹੇ ਨੇ। ਪਰ ਜੋ ਜਿਮਨੀ ਇਲੈਕਸ਼ਨ ਦੇ ਵਿੱਚ ਇੱਕ ਵੋਟਰਾਂ ਦੇ ਦਿਲਾਂ ਦੇ ਵਿੱਚ ਇੱਕ ਚਾਅ, ਇੱਕ ਬੂਥ ਪੱਧਰ ਤੇ ਇੱਕ ਚਾਅ ਹੈ ਕਿ ਅਸੀਂ ਇਸ ਵਾਰ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਵੋਟ ਪਾਉਣ ਜਾ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਤਰਨਤਾਰਨ ਵਿਧਾਨ ਸਭਾ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋਵੇ, ਜੇ ਅਸੀਂ ਚਾਹੁੰਦੇ ਹਾਂ ਸਾਡੇ ਇਲਾਕੇ ਦੇ ਵਿੱਚੋਂ ਨਸ਼ਾ ਤਸਕਰ ਖਤਮ ਹੋਣ, ਜੇ ਅਸੀਂ ਚਾਹੁੰਦੇ ਹਾਂ ਸਾਡੇ ਇਲਾਕਿਆਂ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਹੋਵੇ, ਜੇ ਅਸੀਂ ਚਾਹੁੰਦੇ ਹਾਂ ਕਿ ਦੂਜੇ ਸੂਬਿਆਂ ਵਾਂਗ ਸਾਡੇ ਵੀ ਇਲਾਕੇ ਤਰੱਕੀ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਜਾਣ, ਤੇ ਨਿਰਮਲ ਸਤ ਬੇਨਤੀ ਕਰਦਾ ਕਿ ਗਿਆਰਾਂ ਨਵੰਬਰ ਨੂੰ ਦਸ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਭਾਰਤੀ ਜਨਤਾ ਪਾਰਟੀ ਦਾ ਇੱਥੇ ਕਮਲ ਦਾ ਫੁੱਲ ਖਿਲਾਈਏ, ਆਪਣੇ ਇਲਾਕੇ ਦੀ, ਆਪਣੀ ਆਉਣ ਵਾਲੇ ਬੱਚਿਆਂ ਦੀ ਖੁਸ਼ੀ ਦੀ ਖਾਤਰ, ਆਪਣੇ ਇਲਾਕੇ ਦੀ ਤਰੱਕੀ ਤੇ ਖੁਸ਼ਹਾਲੀ ਦੀਆਂ ਲੀਹਾਂ ਨੂੰ ਪੱਧਰਾ।
ਬਹੁਤ ਬਹੁਤ ਧੰਨਵਾਦ।
ਗੱਲ ਕਰੀਏ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਹਰਜੀਤ ਸਿੰਘ ਸੰਧੂ ਸਟਰੋਂਗ ਕੈਂਡੀਡੇਟ ਹੈ?
ਐਸਾ ਕਿ ਹਰਜੀਤ ਸਿੰਘ ਸੰਧੂ ਜ਼ਮੀਨ ਦਾ ਲੀਡਰ ਹੈ ਔਰ ਬਾਕੀ ਸਾਰੇ ਅਜਮਾਏ ਨੇ।
ਆ ਸਾਡਾ ਤਿੰਨ ਆਰ ਦਾ ਪੰਚਾਇਤ ਮੈਂਬਰ ਹੈ ਜੀ, ਕਹੋ।
ਭਾਰਤੀ ਜਨਤਾ ਪਾਰਟੀ ਨੂੰ ਪਹਿਲੀ ਵਾਰੀ ਮੌਕਾ ਮਿਲਿਆ ਔਰ ਲੋਕਾਂ ਨੇ ਇਹ ਮੌਕਾ ਹਰਜੀਤ ਸਿੰਘ ਸੰਧੂ ਦੀ ਲੀਡਰਸ਼ਿਪ 'ਚ ਕਮਲ ਦੇ ਫੁੱਲ ਤੇ ਦੇ ਰਹੇ ਨੇ ਔਰ ਇੱਕ ਸਾਲ ਦਾ ਇੱਕ ਸਾਲ ਦਾ ਟ੍ਰਾਇਲ ਮੰਗਿਆ। ਇੱਕ ਸਾਲ ਦਾ ਟ੍ਰਾਇਲ ਦਿਓ ਔਰ ਨਿਸ਼ਚਿਤ ਰੂਪ 'ਚ ਦੋ ਹਜ਼ਾਰ ਸਤਾਈ 'ਚ ਉਦੋਂ ਆਵਾਂਗੇ ਜਦੋਂ ਇੱਥੋਂ ਦੀ ਨੁਹਾਰ ਬਦਲਾਂਗੇ। ਔਰ ਇਹ ਸਰਕਾਰ ਤੇ ਝੂਠਿਆਂ ਦੀ, ਲਾਰੇ ਲਾਉਣ ਵਾਲਿਆਂ ਦੀ, ਨੁਸਿੱਖਿਆਂ ਦੀ, ਨਲਾਇਕਾਂ ਦੀ ਸਰਕਾਰ ਹੈ, ਜਿਹਦੇ ਕਾਰਨ ਇੱਕੀ ਸੌ ਪਿੰਡ ਡੁੱਬ ਗਏ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਪੰਜਾਬ ਨੂੰ ਪਹੁੰਚਾਤਾ। ਅੱਜ ਚਾਰ ਲੱਖ ਕਰੋੜ ਦਾ ਕਰਜ਼ਾ ਕਰਤਾ। ਇਹਨਾਂ ਤੋਂ ਪੰਜਾਬ ਦੀ ਜਨਤਾ ਮੁਕਤੀ ਚਾਹੁੰਦੀ ਹੈ ਔਰ ਇੱਕੋ ਹੀ ਪਾਰਟੀ ਹੈ ਜਿਹੜੀ ਮੁਕਤੀ ਦੇ ਸਕਦੀ ਹੈ, ਜਿਹੜੀ ਪੰਜਾਬ ਨੂੰ ਅੱਗੇ ਲਿਜਾ ਸਕਦੀ ਹੈ, ਜਿਹੜੀ ਪੰਜਾਬ ਨੂੰ ਫਾਈਨੈਂਸ਼ੀਅਲ ਰਿਫਾਰਮ 'ਚ ਲਿਜਾ ਸਕਦੀ ਹੈ, ਉਹ ਨਰਿੰਦਰ ਮੋਦੀ ਦੀ ਸਰਕਾਰ ਹੈ। ਜਨਤਾ ਉਹਦੇ ਨਾਲ ਹੈ ਔਰ ਨਿਸ਼ਚਿਤ ਰੂਪ 'ਚ ਹਰਜੀਤ ਸਿੰਘ ਜਿੱਤਣਗੇ।
ਇੱਕ ਸਾਹਿਬ, ਸ਼ੀਸ਼ ਸ਼ੀਸ਼ ਮਹਿਲ ਵਾਲੀ ਇੱਕ ਸ਼ੀਸ਼ ਮਹਿਲ ਵਾਲੀ ਚਰਚਾ ਬੜੀ ਚੱਲਦੀ ਪਈ ਹੈ, ਸ਼ੀਸ਼ ਮਹਿਲ ਇੱਕ ਦਿੱਲੀ ਚ ਤੇ ਕਿਸ ਤਰ੍ਹਾਂ?
ਐਸਾ ਹੈ ਕਿ ਚਰਚਾ ਤੇ ਇਹ ਹੈ ਕਿ ਪੰਜਾਬ ਦੇ ਅਖਬਾਰਾਂ ਨੂੰ ਡਰਾਉਣ ਦੀ ਕੋਸ਼ਿਸ਼, ਅੱਗੇ ਮੀਡੀਆ ਹਾਊਸਿਸ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ, ਚੈਨਲ ਖਰੀਦੇ ਜਾ ਰਹੇ ਨੇ ਦਬਾਅ ਦੇ ਨਾਲ। ਹੁਣ ਪੰਜਾਬ ਦੇ ਅੰਦਰ ਲੋਕਤੰਤਰ ਦਾ ਚੌਥਾ ਸਤੰਭ ਉਹ ਵੀ ਖਤਰੇ 'ਚ ਹੈ, ਕਿਉਂਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਨਾਸ਼ਾਹੀ ਦੇ ਨਾਲ ਲਗਾਤਾਰ, ਅੱਜ ਜਿਸ ਤਰ੍ਹਾਂ ਸਾਰੇ ਅਖਬਾਰ ਚੈੱਕ ਕੀਤੇ ਗਏ, ਪਹਿਲੇ ਅਖਬਾਰਾਂ ਤੇ ਅੰਗੂਠਾ ਰੱਖ ਕੇ ਕਿ ਸ਼ੀਸ਼ ਮਹਿਲ ਦੀ ਖਬਰ ਨਾ ਛਾਪੋ, ਹੁਣ ਅਖਬਾਰਾਂ ਨੂੰ ਡਰਾਇਆ ਜਾ ਰਿਹਾ। ਮੈਂ ਸਮਝਣਾ ਬੜੀ ਇਹ ਨਿਖੇਧੀਯੋਗ ਗੱਲ ਹੈ। ਪੰਜਾਬ ਅੱਜ ਕ੍ਰਾਈਮ ਔਰ ਕਰਪਸ਼ਨ ਦੀ ਕੈਪੀਟਲ ਬਣ ਚੁੱਕੀ। ਭਗਵੰਤ ਮਾਨ ਨੇ ਪੰਜਾਬ ਨੂੰ ਕਰਪਸ਼ਨ ਔਰ ਕ੍ਰਾਈਮ ਦੀ ਕੈਪੀਟਲ ਬਣਾਤਾ। ਇਹ ਆਗਾਜ਼ ਹੈ ਤਰਨ ਤਾਰਨ ਇਹਨਾਂ ਦੀ ਸਿਆਸਤ ਦੇ ਕਾਊਂਟਡਾਊਨ ਦੀ ਸਟਾਰਟ ਹੈ ਔਰ ਮੈਂ ਨਿਸ਼ਚਿਤ ਰੂਪ 'ਚ ਮੰਨਣਾ ਕਿ ਪੰਜਾਬ ਦੇ ਅੰਦਰ ਤਰਨ ਤਾਰਨ ਦਾ ਇਲੈਕਸ਼ਨ ਆਮ ਆਦਮੀ ਪਾਰਟੀ ਵਾਸਤੇ ਵਾਟਰਲੂ ਸਾਬਿਤ ਹੋਏਗਾ।
ਸਰ, ਕਹਿੰਦੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਭਾਜਪਾ ਨੇ ਖੋਹ ਲਈ ਹੈ, ਹੁਣ ਇਹ ਪ੍ਰਚਾਰ ਕਰ ਰਹੇ ਨੇ।
ਐਸਾ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹਨਾ, ਡੈਮੋਕ੍ਰੇਸੀ ਦੀ ਗੱਲ ਕਰ ਰਹੇ ਹੋ, ਪੰਜਾਬ ਦੀਆਂ ਜਿੰਨੀਆਂ ਯੂਨੀਵਰਸਿਟੀਆਂ ਉਹਨਾਂ 'ਚ ਡੈਮੋਕ੍ਰੇਸੀ ਕਿਉਂ ਨਹੀਂ ਲਿਆਂਦੀ ਭਗਵੰਤ ਮਾਨ ਸਾਹਿਬ? ਦੂਜੀ ਗੱਲ, ਰਿਫਾਰਮਸ ਨੇ। ਤੀਸਰੀ ਗੱਲ, ਕੋਈ ਇਤਰਾਜ਼ ਹੋਏਗਾ, ਪੰਜਾਬ ਦੀ ਭਾਜਪਾ ਪੰਜਾਬ ਦੇ ਨਾਲ ਖੜੀ ਹੈ, ਅਸੀਂ ਰਿਫਾਰਮਸ ਦੇ ਨਾਲ ਖੜੇ ਹਾਂ। ਅਗਰ ਕਿਸੇ ਨੂੰ ਇਤਰਾਜ਼ ਹੋਏਗਾ ਔਰ ਇਤਰਾਜ਼ ਅਗਰ ਸਹੀ ਹੋਏਗਾ ਤੇ ਅਸੀਂ ਕੇਂਦਰ ਤੋਂ ਠੀਕ ਵੀ ਕਰਾਵਾਂਗੇ।
ਮਨਜਿੰਦਰ ਜੀ ਆਓ।
ਸੰਧੂ ਸਾਹਿਬ ਇੱਕ ਮਿੰਟ, ਸੰਧੂ ਸਾਹਿਬ ਆਏ।
ਆਓ,
ਇੱਕ ਮਿੰਟ, ਇੱਥੇ ਬੰਦੇ ਕਰੀਏ ਸ਼ਾਮਲ, ਫਿਰ ਅੰਦਰ ਜਾਣਾ।
ਬਲਵੰਤ, ਪਰਮਜੀਤ, ਪਰਮਜੀਤ।
ਜੀਤੋ ਜੀ, ਜੀਤੋ ਮੈਂਬਰ ਜੀ।
ਚਾਚਾ ਜੀ ਕਿੱਥੇ ਹੈ? ਸਰਵਣ।
ਉਹ ਬੱਗੋ ਬੂਆ ਸਾਹਿਬ ਨੂੰ।
ਹਾਂਜੀ।
ਸਾਡਾ ਦੇ ਨਾਂ ਦੇ ਕਮਰਾ ਪਿਆ ਆ, ਅਜੇ ਤੱਕ ਨਾ ਦੇ ਕੋਠੀ ਪਿਆ ਆ ਤੇ ਨਾ ਹੀ ਮੈਨੂੰ ਅੱਜ ਤੱਕ ਕੋਈ ਵੀ ਗੱਲਬਾਤ, ਕੋਈ ਵਿਚਾਰ ਸਾਂਝੀ ਨਹੀਂ ਹੋਈ। ਤੇ ਮੈਂ ਇਹਦੇ ਵਿੱਚ, ਹਾਂਜੀ ਹਾਂਜੀ, ਹੈਲੋ ਹੈਲੋ ਹੈਲੋ, ਵਿਚਾਰ ਸਾਂਝੇ ਬਸ ਮੇਰੇ ਇਹੀ ਆ ਰਸਤਾ ਜੀ।
ਗੰਗਾ ਨ ਗੰਗਾ ਨਗਰ ਵਾਲੀ ਸੰਗਤ ਨੂੰ, ਜਥੇਦਾਰ ਨੂੰ ਬੇਨਤੀ ਹੈ ਕਿ ਇੱਥੇ ਪਹੁੰਚੋ।
ਕੁਲਦੀਪ।
ਹਾਂ ਹਾਂ।
ਆਓ ਵੀ ਆਓ, ਆਓ ਵੀ ਆਓ।
ਅੱਛਾ।
ਉਹ ਕਿੱਥੇ ਕੁਲਦੀਪ? ਉਹ ਕਿੱਧਰ ਚਲ ਗਿਆ? ਆਉਂਦਾ ਨਹੀਂ? ਆ ਜਾਓ, ਆ ਜਾਓ, ਆ ਜਾਓ, ਆ ਜਾਓ ਭਾਈ। ਆਓ, ਆ ਇੱਧਰ ਆਓ।
ਹਾਂਜੀ ਜਗਮੀਤ ਜੀ, ਅੱਜ ਅ, ਕਿੰਨੇ ਪਰਿਵਾਰ ਜਿਹੜੇ ਨੇ ਭਾਜਪਾ 'ਚ ਸ਼ਾਮਲ ਹੋਏ ਨੇ ਤੇ ਕੌਣ ਪਹੁੰਚਿਆ ਸੀਗਾ ਜੀ ਗ੍ਰਹਿ ਵਿੱਚ?
ਜੀ, ਅੱਜ ਗੰਡੀਵਿੰਡ ਵਿਖੇ ਦੋ ਸੌ ਤੋਂ ਤਿੰਨ ਸੌ ਪਰਿਵਾਰ, ਟੋਟਲ ਅਗਰ ਸ਼ਮੂਲੀਅਤ ਦੀ ਗੱਲ ਕਰੀਏ ਤਾਂ ਚਾਰ ਸੌ ਪੰਜ ਸੌ ਲੋਕ ਸਨ ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਖਹਿੜਾ ਛਡਾ ਕੇ ਅੱਜ ਭਾਜਪਾ ਦਾ ਪੱਲਾ ਫੜਿਆ ਹੈ, ਜਿਹਦੇ ਵਿੱਚ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਉਮੀਦਵਾਰ ਸਰਦਾਰ ਹਰਜੀਤ ਸਿੰਘ ਸੰਧੂ ਜੀ, ਉਹਨਾਂ ਦੇ ਨਾਲ ਸੀਨੀਅਰ ਲੀਡਰਸ਼ਿਪ ਰਾਠੌਰ ਸਾਹਿਬ, ਪੰਜਾਬ ਦੇ ਜਨਰਲ ਸੈਕਟਰੀ ਦਲਬੀਰ ਸਿੰਘ ਅਲਗੋਂ ਜੀ, ਇੰਦਰਜੀਤ ਸਿੰਘ ਬਾਸਰਕੇ ਜੀ, ਹਰਜਿੰਦਰ ਸਿੰਘ ਠੇਕੇਦਾਰ ਜੀ, ਦਰਜਾ ਬਦਰਜਾ ਸਾਰੇ ਹੀ ਆਗੂ ਇੱਥੇ ਪਹੁੰਚੇ ਨੇ, ਜਿਨ੍ਹਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਵਾਗਤ ਕੀਤਾ। ਸੰਗਤ ਨੂੰ ਉਹਨਾਂ ਨੇ ਸੰਬੋਧਨ ਕੀਤਾ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਭਾਜਪਾ ਦਾ ਉਹਨਾਂ ਨੇ ਸਾਡੀ ਬੇਨਤੀ ਤੇ ਕਾਂਗਰਸ ਤੋਂ ਖਹਿੜਾ ਛਡਾ ਕੇ ਭਾਜਪਾ ਦਾ ਪੱਲਾ ਫੜਿਆ ਤੇ ਤਕਰੀਬਨ ਪੰਦਰਾਂ ਤੋਂ ਵੀਹ ਪਿੰਡਾਂ ਦੇ ਪ੍ਰਮੁੱਖ ਉਹ ਵੀ ਆਗੂ ਸਨ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜੁੜੇ ਸਨ, ਅੱਜ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ।
ਜਗਮੀਤ ਜੀ, ਉਹਨਾਂ ਵਿਰੋਧੀਆਂ ਨੂੰ ਅੱਜ ਕੀ ਜਵਾਬ ਦੇਣਾ ਚਾਹੋਗੇ? ਕਿਉਂਕਿ ਜਦੋਂ ਤੁਹਾਡੀ ਸ਼ਮੂਲੀਅਤ ਹੋਈ ਹੈ ਭਾਜਪਾ ਦੇ ਵਿੱਚ ਤੇ ਕਹਿ ਰਹੇ ਸੀਗੇ ਕਿ ਇਹਨਾਂ ਦੇ ਮਗਰ ਬੰਦਾ ਕੋਈ ਨਹੀਂ, ਵੋਟ ਕੋਈ ਨਹੀਂ।
ਜੀ, ਮੈਂ ਤੇ ਕਹੂੰਗਾ, ਦੇਖੋ, ਇਹ ਸਿਆਸਤ ਦਾ ਦਸਤੂਰ ਹੈ। ਜਿਹੜਾ ਛੱਡ ਜਾਂਦਾ ਹੈ, ਉਹ ਕਹਿ ਦੇਈਦਾ ਹੈ ਕਿ ਇਹਦੇ ਤਾਂ ਭਾਈ ਪੱਲੇ ਹੀ ਕੱਖ ਨਹੀਂ, ਛੱਡ ਗਿਆ, ਕੋਈ ਗੱਲ ਨਹੀਂ। ਤੇ ਜਿਹੜਾ ਨਵਾਂ ਜੁੜਦਾ ਹੈ, ਕਹਿੰਦੇ ਭਾਈ ਇਹਦੇ ਨਾਲ ਤਾਂ ਸੈਂਕੜੇ ਹਜ਼ਾਰਾਂ ਲੋਕ ਆ ਗਏ। ਮੈਂ ਤਾਂ ਕਹੂੰ ਇਹ ਸਿਆਸੀ ਬਿਆਨਬਾਜ਼ੀ ਹੁੰਦੀ ਹੈ, ਬਾਕੀ ਸਮਾਂ ਦੱਸੇਗਾ। ਚੌਦਾਂ ਤਰੀਕ ਬਹੁਤੀ ਦੂਰ ਨਹੀਂ, ਚੌਦਾਂ ਤਰੀਕ ਨੂੰ ਸਮਾਂ ਦੱਸੇਗਾ ਕਿ ਕਾਂਗਰਸ ਪਾਰਟੀ ਕਿਹੜੇ ਸਥਾਨ ਤੇ ਆਉਂਦੀ ਹੈ। ਜਿਹੜੇ ਸਾਡੇ ਲੀਡਰ ਕਹਿੰਦੇ ਨੇ ਕਿ ਪਹਿਲੇ ਤੇ ਹੈ, ਉਹ ਸਮਾਂ ਦੱਸੇਗਾ ਕਿ ਥੱਲਿਓਂ ਪਹਿਲੇ ਤੇ ਆਉਂਦੇ ਨੇ ਜਾਂ ਉੱਤੋਂ ਪਹਿਲੇ ਤੇ ਆਉਂਦੇ ਨੇ। ਤੇ ਮੇਰੇ ਹਿਸਾਬ ਦੇ ਨਾਲ ਤਾਂ ਮੈਂ ਆਪਣੀ ਕਾਂਗਰਸ ਲੀਡਰਸ਼ਿਪ ਬਾਰੇ ਵੀ ਦੱਸਾਂ ਤਾਂ ਇੱਕ ਸ਼ੇਰ ਹੈ, ਕਹਿੰਦੇ ये कांग्रेसी नेता इस कदर अपने वर्कर्स पर एहसान करते हैं, आंखें छीन लेते हैं और चश्मे दान करते हैं।
ਅੱਜ
ਉਹ ਇਹਨਾਂ ਨੇ ਕੀਤਾ ਹੈ।
ਜਿੰਨੇ ਵੀ ਲੋਕ ਪਹੁੰਚੇ, ਉਹਨਾਂ ਦੇ ਧੰਨਵਾਦ ਦੇ ਰੂਪ ਵਿੱਚ ਕੀ ਕਹਿਣਾ ਚਾਹੁੰਦੇ ਹੋ ਅਤੇ ਪਾਰਟੀ ਵੱਲੋਂ ਬੋਲਦੇ ਹੋਏ ਕਿ ਭਾਜਪਾ ਦੇ ਹੱਕ ਵਿੱਚ ਫਤਵਾ ਦੇਣ ਦੇ ਲਈ ਵੋਟ ਪਾਉਣ ਦੇ ਲਈ ਕੀ ਅਪੀਲ ਹੈ ਲੋਕਾਂ ਨੂੰ?
ਜੀ, ਮੈਂ ਤਾਂ ਕਹੂੰਗਾ ਕਿ ਮੈਂ ਆਪਣਾ ਸਿਰ ਝੁਕਾ ਕੇ ਧੰਨਵਾਦ ਕਰਦਾ ਹਾਂ ਉਹਨਾਂ ਸੈਂਕੜੇ ਲੋਕਾਂ ਦਾ ਜਿਨ੍ਹਾਂ ਨੇ ਸਾਡੀ ਅਪੀਲ ਤੇ ਅੱਜ ਇੱਥੇ ਪਹੁੰਚੇ, ਕਿਉਂਕਿ ਪੱਚੀ ਤਰੀਕ ਨੂੰ ਸਾਡੀ ਜੁਆਇਨਿੰਗ ਹੋਈ ਸੀ, ਛੱਬੀ ਤਰੀਕ ਨੂੰ ਅਸੀਂ ਦਿੱਲੀ ਤੋਂ ਲੌਟੇ ਸੀ। ਸ਼੍ਰੀ ਤਰੁਣ ਚੁੱਘ ਜੀ, ਸੰਤੋਸ਼ ਜੀ, ਜਿਨ੍ਹਾਂ ਦੀ ਅਗਵਾਈ 'ਚ ਸਾਡੀ ਜੁਆਇਨਿੰਗ ਹੋਈ ਸੀ, ਅਸ਼ਵਨੀ ਜੀ। ਉਸ ਤੋਂ ਬਾਅਦ ਤਕਰੀਬਨ ਚਾਰ ਤੋਂ ਪੰਜ ਦਿਨ ਲੋਕਾਂ ਦੇ ਵਿੱਚ ਗਏ ਆ ਮਹਿਜ਼, ਕਿਉਂਕਿ ਚਾਰ ਤੋਂ ਪੰਜ ਦਿਨ ਹੀ ਮਿਲੇ ਤੇ ਅੱਜ ਦੋ ਤਰੀਕ ਨੂੰ ਇਕੱਠ ਦਾ ਸਮਾਂ ਮਿਲਿਆ ਸੀ ਤੇ ਭਰਵੀਂ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਨੇ ਮੇਰੇ ਪਿਤਾ ਜੀ ਦੀ ਅਗਵਾਈ ਦੇ ਹੇਠ, ਸਰਦਾਰ ਰਣਜੀਤ ਸਿੰਘ ਰਾਣਾ ਗੰਡੀਵਿੰਡ ਜੀ ਦੀ। ਤੇ ਅੱਜ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਭਾਈ ਦੋ ਹਜ਼ਾਰ ਸਤਾਈ ਨੇੜੇ ਹੈ, ਉਹਦੀ ਨੀਂਹ ਅਗਰ ਰੱਖਣੀ ਹੈ ਤਾਂ ਅੱਜ ਰੱਖੀ ਜਾਏਗੀ। ਅਗਰ ਅਸੀਂ ਚਾਹੁੰਦੇ ਹਾਂ ਗਰੀਬਾਂ ਦੇ ਚੋਂਦੇ ਹੋਏ ਕੋਠੇ ਪੱਕੇ ਹੋਣ ਤਾਂ ਭਾਜਪਾ ਨੂੰ ਵੋਟ ਦਿਓ। ਅਗਰ ਅਸੀਂ ਚਾਹੁੰਦੇ ਹਾਂ ਗਰੀਬ ਦਾ ਇਲਾਜ ਮੁਫਤ ਹੋਵੇ ਆਯੁਸ਼ਮਾਨ ਕਾਰਡ ਤਹਿਤ ਤਾਂ ਭਾਜਪਾ ਨੂੰ ਵੋਟ ਦਿਓ। ਅਗਰ ਕਿਸਾਨ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਫਸਲਾਂ ਦੇ ਰੇਟ ਵੱਧ ਰਹੇ ਨੇ ਹੋਰ ਵਧਣ, ਕਰਜ਼ਾ ਮਾਫੀ ਮਿਲੇ, ਤਾਂ ਭਾਜਪਾ ਨੂੰ ਵੋਟ ਦਿਓ।
ਠੀਕ ਹੈ ਜਗਮੀਤ ਜੀ, ਬਹੁਤ ਬਹੁਤ ਧੰਨਵਾਦ।
ਹਰਜੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਅਹ ਕਿ ਇਸ ਵੇਲੇ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ ਜਾਂ ਲੋਕ ਬੀਜੇਪੀ ਵੱਲ ਤੁਰ ਰਹੇ ਨੇ?
ਅੱਜ ਮੈਂ ਸਭ ਤੋਂ ਪਹਿਲਾਂ ਸਤਿਕਾਰਯੋਗ ਪਿੰਡ ਗੰਡੀਵਿੰਡ ਵਿਖੇ ਪਹੁੰਚਣ ਤੇ ਆਲ ਓਵਰ ਇੰਡੀਆ ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਜੀ ਦਾ ਧੰਨਵਾਦ ਵੀ ਕਰਦਾ, ਜਿਨ੍ਹਾਂ ਦੇ ਯੋਗ ਉਦਮਾਂ ਸਦਕਾ ਅੱਜ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਵੱਡੀ ਗਿਣਤੀ ਦੇ ਵਿੱਚ ਠਾਠਾਂ ਮਾਰਦੇ ਇਕੱਠ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਤਿਕਾਰਯੋਗ ਬਲਾਕ ਸੰਮਤੀ ਚੇਅਰਮੈਨ ਸਰਦਾਰ ਰਣਜੀਤ ਸਿੰਘ ਗੰਡੀਵਿੰਡ ਦੇ ਗ੍ਰਹਿ ਵਿਖੇ ਸ਼ਮੂਲੀਅਤ ਕੀਤੀ ਹੈ, ਕਿਉਂਕਿ ਲੋਕ ਸਮਝ ਚੁੱਕੇ ਨੇ ਕਿ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ। ਤੇ ਤਰਨਤਾਰਨ ਵਿਧਾਨ ਸਭਾ ਦੇ ਲੋਕ ਇਸ ਜਿਮਨੀ ਇਲੈਕਸ਼ਨ ਦੇ ਵਿੱਚ ਚੋਣ ਨਿਸ਼ਾਨ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਵੱਡੀ ਲੀਡ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਕ ਦੇ ਵਿੱਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ।
ਜੀ, ਕਿੰਨੇ ਪਰਿਵਾਰ ਅੱਜ ਸ਼ਾਮਲ ਹੋ ਰਹੇ ਆ ਜੀ ਅ, ਅ, ਭਾਜਪਾ ਦੇ ਵਿੱਚ?
ਅੱਜ ਪੱਚੀ ਪਰਿਵਾਰ, ਪ੍ਰਮੁੱਖ ਸ਼ਖਸੀਅਤਾਂ ਵੱਡੀ ਗਿਣਤੀ 'ਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ। ਇਸ ਤੋਂ ਬਾਅਦ ਨਾਲ ਹੀ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦਿਨਾਂ ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਤੁਹਾਨੂੰ ਸ਼ਮੂਲੀਅਤ ਕਰਦੀ ਨਜ਼ਰ ਆਊ।
ਤਰਨਤਾਰਨ ਹਲਕੇ ਦੇ ਲੋਕਾਂ ਨੂੰ ਕੀ ਸੁਨੇਹਾ ਹੈ ਅਤੇ ਜਿਹੜੀ ਸੀਨੀਅਰ ਲੀਡਰਸ਼ਿਪ ਆਈ, ਉਹਨਾਂ ਦੇ ਧੰਨਵਾਦ ਦੇ ਰੂਪ 'ਚ ਕੀ ਕਹਿਣਾ ਚਾਹੋਗੇ?
ਮੈਂ ਸੀਨੀਅਰ ਲੀਡਰਸ਼ਿਪ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਪਿਛਲੇ ਸਮੇਂ ਦੇ ਦੌਰਾਨ ਜਦੋਂ ਤੋਂ ਵੀ ਜਿਮਨੀ ਇਲੈਕਸ਼ਨ ਦਾ ਆਗਾਜ਼ ਹੋਇਆ, ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹਰੇਕ ਪਾਰਟੀ ਦੇ ਆਗੂ ਨੇ ਪਿਛਲੇ ਸਮੇਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਰੀਤੀਆਂ ਨੀਤੀਆਂ ਨੂੰ ਘਰ ਘਰ ਪਹੁੰਚਾ ਰਹੇ ਨੇ। ਪਰ ਜੋ ਜਿਮਨੀ ਇਲੈਕਸ਼ਨ ਦੇ ਵਿੱਚ ਇੱਕ ਵੋਟਰਾਂ ਦੇ ਦਿਲਾਂ ਦੇ ਵਿੱਚ ਇੱਕ ਚਾਅ, ਇੱਕ ਬੂਥ ਪੱਧਰ ਤੇ ਇੱਕ ਚਾਅ ਹੈ ਕਿ ਅਸੀਂ ਇਸ ਵਾਰ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਵੋਟ ਪਾਉਣ ਜਾ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦਾ ਤਰਨਤਾਰਨ ਵਿਧਾਨ ਸਭਾ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਇਲਾਕੇ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋਵੇ, ਜੇ ਅਸੀਂ ਚਾਹੁੰਦੇ ਹਾਂ ਸਾਡੇ ਇਲਾਕੇ ਦੇ ਵਿੱਚੋਂ ਨਸ਼ਾ ਤਸਕਰ ਖਤਮ ਹੋਣ, ਜੇ ਅਸੀਂ ਚਾਹੁੰਦੇ ਹਾਂ ਸਾਡੇ ਇਲਾਕਿਆਂ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਹੋਵੇ, ਜੇ ਅਸੀਂ ਚਾਹੁੰਦੇ ਹਾਂ ਕਿ ਦੂਜੇ ਸੂਬਿਆਂ ਵਾਂਗ ਸਾਡੇ ਵੀ ਇਲਾਕੇ ਤਰੱਕੀ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਜਾਣ, ਤੇ ਨਿਮਰ ਸਹਿਤ ਬੇਨਤੀ ਕਰਦਾ ਕਿ ਗਿਆਰਾਂ ਨਵੰਬਰ ਨੂੰ ਦਸ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਭਾਰਤੀ ਜਨਤਾ ਪਾਰਟੀ ਦਾ ਇੱਥੇ ਕਮਲ ਦਾ ਫੁੱਲ ਖਿਲਾਈਏ, ਆਪਣੇ ਇਲਾਕੇ ਦੀ, ਆਪਣੀ ਆਉਣ ਵਾਲੇ ਬੱਚਿਆਂ ਦੀ ਖੁਸ਼ੀ ਦੀ ਖਾਤਰ, ਆਪਣੇ ਇਲਾਕੇ ਦੀ ਤਰੱਕੀ।